ਉਹਨੇ ਫਿਰ ਕੰਮ ਕਰ।
ਉੱਥੋਂ ਜੱਜ ਸਾਹਿਬ ਨੇ ਜੋ ਵੀ ਜ਼ਮਾਨਤ ਭਰਾ ਕੇ ਆਪਣੇ ਬੌਂਡ ਹੁੰਦਾ ਉਹ ਜ਼ਮਾਨਤ ਕਰਤੀ ਸੀ। ਤੇ ਸਾਨੂੰ ਤਾਂ ਪਤਾ ਲੱਗਿਆ ਗਾ 1 ਤੋਂ 2 ਵਜੇ ਦੇ ਵਿੱਚ ਵਿੱਚ। ਤੇ ਜਦੋਂ ਜੇਲ੍ਹ ਅਸੀਂ ਵਕੀਲ ਸਾਹਿਬ ਨੂੰ ਲੈ ਕੇ ਗਏ, ਉੱਥੇ ਜੇਲ੍ਹ ਵਾਲਿਆਂ ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ ਕਿ ਬਾਈ ਨੂੰ ਉੱਥੋਂ 11 ਵਜੇ ਪ੍ਰੋਡਕਸ਼ਨ ਵਾਰੰਟਾਂ 'ਤੇ ਕੋਈ ਇੱਥੇ ਪਟਿਆਲੇ ਸਦਰ ਥਾਣੇ ਦੇ ਵਿੱਚ ਪਰਚਾ ਦਰਜ ਕਰਾਇਆ ਹੈਗਾ। ਉਹ 'ਤੇ ਆ 379 ਬੀ ਤੇ ਆਹ ਧਾਰਾ ਲਾਈਆਂ ਨੇ 332, 23, 34, 300 ਤੇ 506 ਤੇ 34 ਇਹ IPS ਆ ਧਾਰਾ, ਇਹ ਤੁਹਾਨੂੰ ਦੇ ਦਾਂਗੇ ਇਹਦੀ ਆਪਣੀ FIR ਦੀ ਕਾਪੀ ਤੇ ਲਾਈਆਂ ਗਈਆਂ ਨੇ।
332,
ਤੇ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਹਦਾ ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਜੀ। ਠੀਕ ਹੈ ਜੇ, ਇੱਕ ਪਰਚਾ ਕਰਾਤਾ ਸੀ, ਇੱਕ ਹੈ ਸੁਣਨ 'ਚ ਗੱਲਾਂ ਆ ਰਹੀਆਂ ਨੇ ਕਿ ਕੁਛ ਨਾ ਕਸਰ ਰਹਿ ਗਈ ਲੁਧਿਆਣੇ, ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ।
ਇਹ ਕੋਈ FIR ਦਾ ਪਤਾ ਲੱਗਿਆ ਕਿਸਨੇ ਕਰਾਈ ਹੈ, ਕਦੋਂ ਹੋਈ ਹੈ?
ਇਹ ਕੋਈ ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ, ਇਹਦਾ ਨਾਮ ਹੈ ਆ ਸੁਖਦੇਵ ਸਿੰਘ।
ਕਦੋਂ ਹੋਈ ਹੈ?
ਸੁਖਦੇਵ ਸਿੰਘ। ਇਹ ਹੈ ਤਾਂ FIR ਇਹ 20 ਤਰੀਕ ਦੀ ਹੈ ਜੀ, 20 ਤਰੀਕ ਦੀ ਕੱਟੀ ਹੋਈ ਹੈ FIR।
ਇਸ ਮਹੀਨੇ ਦੀ?
ਹਾਂਜੀ ਹਾਂ, ਮੇਰੇ ਇਹ ਇੱਕੋ ਮੈਨੂੰ ਲੱਗਦਾ FIR ਇੱਕੋ ਦਿਨ ਦੋ FIR ਕੱਟੀ।
ਕੀ ਕਾਰਨ ਕੀ ਪਤਾ ਲੱਗਿਆ ਇਸ FIR ਦਾ?
ਕਾਰਨ ਤਾਂ ਕਹਿੰਦੇ ਇਹਦਾ ਕਹਿੰਦੇ ਲੁੱਟ ਖੋਹ ਕਰੀ ਜੀ। ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਲੁੱਟ ਖੋਹ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ? ਜਾਂ ਮੈਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹੁੰਦਾ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਹਾਂ, ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਹੈ। ਜਦੋਂ ਪੰਜਾਬ ਦੇ ਲੋਕਾਂ ਨੂੰ YouTube ਬਾਰੇ ਨਹੀਂ ਪਤਾ ਸੀਗਾ, ਹਰ ਇੱਕ ਯੂਥ, ਤੁਸੀਂ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ, ਜਿਹੜੇ ਪੰਜਾਬੀ 'ਚ ਕੰਟੈਂਟ ਬਣਾਉਂਦੇ ਨੇ, ਤੁਸੀਂ ਉਹਨਾਂ ਨੂੰ ਔਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ YouTube ਤੇ ਚੈਨਲ ਬਣਾਉਣਾ, ਵੀਡੀਓ ਪਾਉਣੀਆਂ, ਇਨਕਮ ਕਿਵੇਂ ਆਉਂਦੀ ਹੈ, ਕਿਹਨੇ ਸਿਖਾਇਆ? ਸਾਡੀ YouTube monetise ਆ, ਸਾਡਾ ਸਨੈਪਚੈਟ ਮੋਨੋਟਾਈਜ਼ ਆ, ਸਾਡਾ ਇੰਸਟਾਗ੍ਰਾਮ ਮੋਨੋਟਾਈਜ਼ ਆ, ਸਾਡੀ ਫੇਸਬੁੱਕ ਮੋਨੋਟਾਈਜ਼ ਆ, ਸਾਨੂੰ ਚਾਰੇ ਪਾਸੇ ਇਨਕਮ ਆਉਂਦੀ ਹੈ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਕੰਟੈਂਟ ਬਣਾਉਂਦੇ ਹਾਂ, ਜੋ ਵੀ ਹੈ, ਜੋ ਪਹਿਲਾਂ ਸਾਡੇ CM ਸਾਹਿਬ ਵੀ ਕਰਦੇ ਰਹੇ ਨੇ।
ਏਜੰਟਾਂ ਦੇ ਪੈਸੇ ਵਾਪਸ ਦਵਾਉਣਾ ਲੋਕਾਂ ਨੂੰ ਇਹ ਭਾਰੀ ਪੈ ਗਏ ਭਾਨਾ ਸਿੱਧੂ ਨੂੰ?
ਭਾਰੀ ਨਹੀਂ ਪਏ ਬਾਈ ਜੀ, ਬੋਝ ਬਣ ਕੇ ਥੱਲੇ ਦਬ ਨੱਪ ਰਹੇ ਨੇ। ਇੱਕ ਏਜੰਟਾਂ ਦੇ ਪੈਸੇ ਮੜਵਾਉਣੇ ਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਿਲੀ ਨੂੰ ਤੇ ਸਾਨੂੰ ਤੇ ਬਾਈ ਨੂੰ, ਇਹ ਮੰਨ ਲਓ ਕਿ ਸਾਡੇ ਉੱਤੇ ਇੱਕ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੁਚਲ ਰਹੀ।
ਇਸ ਦੌਰਾਨ ਜਦੋਂ ਤੋਂ ਹਿਰਾਸਤ ਦੇ ਵਿੱਚ ਹੈ ਭਾਨਾ ਸਿੱਧੂ, ਕਦੋਂ ਕੋਈ ਤੁਹਾਡੀ ਗੱਲਬਾਤ ਹੋਈ ਭਾਨਾ ਸਿੱਧੂ ਦੇ ਨਾਲ? ਕੋਈ ਦੱਸਿਆ ਕਿ ਕਿਵੇਂ ਪੁਲਿਸ ਟ੍ਰੀਟ ਕਰ ਰਹੀ ਹੈ, ਕਿਸ ਤਰ੍ਹਾਂ?
ਦੇਖੋ, ਜੋ ਲੁਧਿਆਣਾ 'ਚ ਸੀਗਾ, ਲੁਧਿਆਣਾ 'ਚ ਜੋ ਕੁਛ ਹੋਇਆ ਉਹ ਸਾਰੀ ਮੀਡੀਆ ਦੇ ਵਿੱਚ ਆਈ ਗਿਆ।
ਉਹ ਪਤਾ ਹੀ ਹੈ ਸਾਰੇ ਜਣਿਆਂ ਨੂੰ ਕਿ ਉੱਥੇ ਕੀ ਕੁਛ ਹੋਇਆ। ਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਸਵੇਰੇ 11 ਵਜੇ ਦਾ ਕਹਿੰਦੇ ਜੇਲ੍ਹ ਤੋਂ ਲੈ ਕੇ ਆਏ ਹੋਏ ਨੇ। ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਬਾਰੇ ਮੈਨੂੰ ਕੁਛ ਵੀ
ਹੁਣ ਕੁਝ ਪਤਾ ਲੱਗ ਪਾਇਆ ਕਿ ਹਲੇ ਪਟਿਆਲਾ ਦੇ ਵਿੱਚ ਕਿੱਥੇ ਰੱਖਿਆ ਗਿਆ, ਕੀ ਗੱਲ ਹੋਈ ਹੈ, ਕਿਵੇਂ ਕਿਹੜੀ ਪੁਲਿਸ ਲੈ ਕੇ ਆਈ ਹੈ, ਕੀ ਹੋਇਆ?
ਨਾ ਜੀ। ਦੇਖੋ, ਮੈਂ ਸੁਣਨ 'ਚ ਆਇਆ, ਜਿਹੜੇ ਮੇਰੇ ਦੋ ਚਾਰ ਮਿੱਤਰ ਨੇ, ਉਹ ਕਹਿੰਦੇ ਵੀ ਪਰਚਾ ਵੀ ਖੁੱਲ੍ਹਾ ਹੈ, ਤੈਨੂੰ ਵੀ ਉਡਾਉਣਗੇ, ਪੰਜ ਚਾਰ ਜਣਿਆਂ ਨੂੰ ਤੁਹਾਨੂੰ ਹੋਰ ਵੀ ਜਿੱਦਾਉਣਗੇ ਵਿੱਚ, ਠੀਕ ਹੈ। ਤੇ ਜੋ ਦੋ ਚਾਰ ਬੰਦੇ ਸਾਡੇ ਗਏ ਆ, ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ, ਉਹਨਾਂ ਨੇ ਪਹਿਲਾਂ ਸਦਰ 'ਚ ਪਤਾ ਕੀਤਾ, ਉਹ ਕਹਿੰਦੇ ਸੀਆਈ ਲੈ ਗਏ, ਸੀਆਈ ਪਤਾ ਕੀਤਾ, ਕਹਿੰਦੇ ਸਦਰ 'ਚ ਲੈ ਗਏ। ਬਸ ਆਹੀ ਉਹ ਉੱਥੇ ਫੇਰ ਸਦਰ 'ਚ ਗਏ, ਉਹ ਕਹਿੰਦੇ ਜੀ ਭੁੰਨਰਹੇੜੀ ਚੌਂਕੀ 'ਚ ਲੈ ਗਏ। ਕੋਈ ਮਾਮਲਾ ਸਮਝ ਨਹੀਂ ਆ ਰਿਹਾ ਬਾਈ।
ਹੁਣ ਗੱਲਬਾਤ ਹੋ ਪਾਈ ਤੁਹਾਡੀ ਕਿ ਕੀ ਕੁਝ ਇਕੱਠ ਕਰਨ ਜਾ ਰਹੇ ਨੇ ਜਾਂ ਕਿਵੇਂ? ਕਿਉਂਕਿ ਲੱਖਾ ਸਿਧਾਣਾ ਲਗਾਤਾਰ ਉਸਦੇ ਹੱਕ ਦੇ ਵਿੱਚ ਬੋਲ ਰਿਹਾ।
29 ਤਰੀਕ ਦਾ ਇਕੱਠ ਸਾਡਾ ਰੱਖੀ ਹੋਇਆ ਜੀ। ਬਾਕੀ ਉਦੋਂ ਪਹਿਲਾਂ ਵੀ ਜੋ ਵੀ ਜਥੇਬੰਦੀਆਂ ਵੀ ਸਾਡੇ ਨਾਲ ਨੇ, ਪੰਜਾਬ ਆਪਣਾ ਸੰਯੁਕਤ ਮੋਰਚੇ ਵੱਲੋਂ ਵੀ ਮੀਟਿੰਗ ਹੋਈ ਸੀ ਰੋਪੜ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਆ। ਅੱਜ 26 ਤਰੀਕ ਦਾ ਟਰੈਕਟਰ ਮਾਰਚ, ਕੁਛ ਉਹਨਾਂ ਦੇ ਇੱਕ ਦੋ ਪ੍ਰੋਗਰਾਮ ਨੇ, ਉਹਨਾਂ ਨੇ ਕਹਿ ਸੁਣ ਕੇ ਹੀ 29 ਤਰੀਕ ਦਾ ਮੰਨ ਲਓ ਪ੍ਰੋਗਰਾਮ ਰਖਾਇਆ ਸੀ, ਵੱਡੀ ਕਾਲ ਦਿੱਤੀ ਸੀ ਇਨਸਾਫ ਪਸੰਦ ਲੋਕਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਜਿੰਨੇ ਵੀ ਲੋਕ ਨੇ ਉਹਨਾਂ ਨੇ ਉਹਨਾਂ ਨੂੰ ਕਾਲ ਦਿੱਤੀ ਸੀ ਕਿ ਤੁਸੀਂ ਆਓ ਕਿ ਆਪਾਂ ਵੱਧ ਤੋਂ ਵੱਧ ਇਕੱਠ ਕਰਕੇ ਇਹ ਸਰਕਾਰ ਦੇ ਜਿਹੜੇ ਇਹ ਨੀਤੀਆਂ ਤੇ ਉਤਰੀ ਆ, ਇਹਨਾਂ ਨੂੰ ਨੱਥ ਪਾਈਏ।
ਕੋਈ ਸਿਆਸੀ ਬੰਦਿਆਂ ਨਾਲ ਵੀ ਗੱਲਬਾਤ ਹੋਈ ਹੈ ਤੁਹਾਡੀ ਹਾਲੇ ਤੱਕ?
ਸਿਆਸੀ ਬੰਦਿਆਂ ਨਾਲ ਕੀ ਗੱਲਬਾਤ ਕਰਨੀ ਹੈ ਬਾਈ ਜੀ, ਸਿਆਸੀ
ਕਿਸੇ ਵਿਰੋਧੀ ਧਿਰ ਦੇ ਨੇਤਾ ਨੇ ਫੋਨ ਕੀਤਾ ਹੋਵੇ ਕਿ ਅਸੀਂ ਤੁਹਾਡੇ ਨਾਲ ਖੜਦੇ, ਕਿਉਂਕਿ ਹਰ ਕੋਈ ਹਮਾਇਤ ਕਰ ਰਿਹਾ ਹਾਲੇ ਤੁਹਾਡੀ।
ਵਿਰੋਧੀ ਧਿਰ ਦੇ ਨੇਤਾ, ਦੇਖੋ ਜੀ, ਮੇਰੀ ਗੱਲ ਕਿਸੇ ਨਾਲ ਨਹੀਂ ਹੋਈ ਔਨ ਰਿਕਾਰਡ, ਬਾਕੀ ਚੱਲ ਸਭ ਰਹੇ ਨੇ। ਕਿਉਂ ਦੇਖੋ ਜੀ, ਵਿਰੋਧੀ ਧਿਰ ਦਾ ਨੇਤਾ ਹੋਵੇ ਤੇ ਸੱਤਾ ਧਿਰ ਦਾ ਨੇਤਾ ਹੋਵੇ, ਦਿਲ ਹਰ ਇੱਕ ਦੇ ਕੋਲੇ ਆ, ਦਿਲ ਹਰ ਇੱਕ ਦੇ ਕੋਲੇ ਆ। ਦੇਖੋ, ਜਿਹੜਾ ਵੀ ਬੰਦਾ, ਹੁਣ ਤੁਸੀਂ ਵੀ ਆਏ ਹੋ ਬਾਈ ਜੀ, ਤੁਸੀਂ ਇੱਕ ਇਨਸਾਨੀਅਤ ਦੇ ਨਾਂ ਤੇ ਆਏ ਹੋ। ਜਿਹੜਾ ਵੀ ਜੇ ਤਾਂ ਬੰਦਾ ਉਹੀ ਬੁੱਚੜਖਾਨੇ ਦੇ ਉਤਰ ਕੇ, ਦੇਖੋ ਉਹਦਾ ਤਾਂ ਕੁਛ ਆਪਾਂ ਕਹਿ ਨਹੀਂ ਸਕਦੇ, ਪਰ ਦਿਲ ਤਾਂ ਹਰ ਇੱਕ ਕੋਲੇ ਆ, ਚਾਹੇ ਸੱਤਾਧਰ ਨੇ, ਠੀਕ ਹੈ, ਨੇਤਾ ਨੇ, ਚਾਹੇ ਵਿਰੋਧੀ ਧਿਰ ਦੇ ਨੇਤਾ ਨੇ। ਜਿਹਦਾ ਦਿਲ ਮੱਚਣਾ ਉਹਦਾ ਮੱਚਦਾ ਹੀ ਹੈ। ਜੇ ਕਈ ਉਲਟ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਵੀ ਲੱਗ ਰਹੇ ਨੇ।
ਕੀ ਲੱਗਦਾ, ਸਰਕਾਰ ਨੀਵੇਂ ਪੱਧਰ ਤੇ ਆ ਗਈ ਬਹੁਤ ਜ਼ਿਆਦਾ?
ਨੀਵੇਂ ਪੱਧਰ ਤੇ ਕੀ ਬਾਈ ਜੀ, ਮੈਨੂੰ ਐਂ ਲੱਗਦਾ ਵੀ ਜਮੀ ਥੱਲੇ ਡਿੱਗ ਗਈ ਸਰਕਾਰ। ਸਰਕਾਰ ਇੰਨਾ ਤਾਂ ਇਹ ਸੋਚ ਲਓ ਕਿ ਇੱਕ ਮੈਂ ਕਹਿੰਦਾ ਕੋਈ ਆਹ ਸਰਪੰਚ ਸਾਹਿਬ ਖੜੇ ਨੇ ਸਾਡੇ ਪਿੰਡ ਦੇ, ਮੈਂ ਕਹਿੰਦਾ ਜਦੋਂ ਆਪਾਂ ਪਿੰਡ 'ਚ 100 ਲੜਾਈਆਂ ਪੜਾਈਆਂ ਹੋ ਜਾਂਦੀਆਂ, ਕੁਛ ਵੀ ਹੋ ਜਾਂਦਾ, ਇੱਥੇ ਤੱਕ ਤਾਂ ਸਰਪੰਚ ਵੀ ਨਹੀਂ ਗਿਰਦਾ। ਤੁਸੀਂ ਇਹ ਹਿਸਾਬ ਲਾ ਲਓ ਕਿ ਸੀਐਮ ਸਾਹਿਬ ਦਾ ਤਾਂ ਲੈਵਲ ਹੀ ਬਹੁਤ ਉੱਚਾ।
ਹੁਣ ਲੇਟੈਸਟ ਇਨਫੋਰਮੇਸ਼ਨ ਕੀ ਹੈ? 2 ਦਿਨ ਦਾ ਰਿਮਾਂਡ ਕਿਹਾ ਜਾ ਰਿਹਾ, 2 ਦਿਨ ਦਾ ਰਿਮਾਂਡ ਤੱਕ ਕੀ ਕੀ ਕਾਰਵਾਈ ਕਰੋਗੇ? ਕੋਰਟ 'ਚ ਜਾਓਗੇ?
ਰਿਮਾਂਡ 29 ਤਰੀਕ ਤੱਕ ਆ ਜੀ, ਮੈਨੂੰ 2 ਦਿਨ ਬਾਰੇ ਨਹੀਂ ਮੈਨੂੰ ਕੁਛ ਪਤਾ। ਦੇਖੋ, 29 ਤਰੀਕ ਤੱਕ ਮੇਰੇ ਹਿਸਾਬ ਨਾਲ ਮੈਨੂੰ ਜਿੱਥੇ ਤੱਕ ਪਤਾ ਲੱਗਿਆ, ਸਾਡੇ ਵਕੀਲ ਸਾਹਿਬ ਨੇ ਦੱਸਿਆ ਕਿ 29 ਤਰੀਕ ਤੱਕ ਦਾ ਰਿਮਾਂਡ ਹੈ। ਤੇ ਠੀਕ ਹੈ, ਧੰਨਵਾਦ।
ਸਰਪੰਚ ਸਾਹਿਬ।